ਜਥੇਬੰਦੀਆਂ ਨੇ, ਦੇਖ ਸਕਦੇ ਹੋ ਤੁਸੀਂ ਜਥੇਬੰਦੀਆਂ।
ਅੰਦਰੋਂ ਵੀ ਲਾ ਰੱਖੇ ਜਿੰਦਰੇ ਹੈ।
ਉਹ ਕੰਧ ਟੱਪ ਕੇ ਸਿੱਖ ਜਥੇਬੰਦੀਆਂ ਜਿਹੜੀਆਂ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ ਨੇ।
ਕਿੱਡੀ ਬੜੀ ਕੋਠੀ ਆ, ਹੈਂ, ਤੇ ਘਰੋਂ ਬੇਘਰ ਕਰ ਰੱਖਿਆ ਹਨਾ। ਕਿੱਡੀਆਂ ਕਿੱਡੀਆਂ ਕੋਠੀਆਂ ਵਾਲੇ ਜਿਹੜੇ ਆ, ਮੈਂ ਕਹਿੰਦੀ ਉਹੀ ਨੌਹਾਂ ਬਾਹਰ ਕੱਢਦੇ ਆ। ਤਕੜੇ ਦੇਖ ਕੇ ਰਿਸ਼ਤਾ ਕਰਦੇ ਆ ਤੇ ਮੁੜ ਕੇ ਹੱਕ ਵੀ ਨਹੀਂ ਦਿੰਦੇ ਹੈਗੇ, ਬੇਘਰ ਕਰ ਦਿੰਦੇ ਆ, ਘਰੋਂ ਕੱਢ ਦਿੰਦੇ ਨੇ। ਘਰ ਆ ਵੇਖੋ, ਹੈਂ।
ਵਾਸਤੇ ਆਈ ਹੈ ਲੜਕੀ ਇਹ।
ਇੱਕ ਮਿੰਟ, ਇੱਕ ਮਿੰਟ।
ਸਾਡਾ ਵੀ ਸਾਡੇ ਬਾਪ ਦਾ ਘਰ ਹੈ। ਤੁਹਾਡੇ ਨਾਲ ਚੜ੍ਹ ਗਿਆ, ਜਿੱਦਾਂ ਤੁਹਾਡੇ ਨਾਲ
ਇੱਕ ਮਿੰਟ, ਇੱਕ ਮਿੰਟ। ਨਹੀਂ, ਵਿਆਹ ਕੇ ਆਈ ਆ, ਵਿਆਹ ਕਰਾ ਕੇ ਆਈ ਆ।
ਵਿਆਹੀ ਆਈ ਆ। ਹੁਣ ਦੱਸ, ਵਿਆਹੀ ਆਈ ਆ।
ਫੜ ਲਓ, ਫੜ ਲਓ, ਫੜ ਲਓ, ਚੜ੍ਹ ਜਾ, ਰੋਕਿਆ ਜਾ ਰਿਹਾ ਹੈ।
ਨਨਾਣ ਘਰ ਵਿੱਚ ਬਿਠਾ ਨਹੀਂ ਰਹੇ ਹੈਂ। ਨੂੰ ਬਿਠਾਣ ਆਏ ਸੀ, ਕਿਹੜੀ ਆ ਨਨਾਣ ਜਿਹੜੀ ਆ, ਉਹ ਨਹੀਂ ਬਹਿਣ ਦਿੰਦੀ ਪਈ ਵੀ। ਆ ਦੇਖੋ ਕਿਸ ਤਰ੍ਹਾਂ ਬੋਲ ਰਹੀ ਵੀ ਧੱਕਾ ਕਰ ਰਹੇ ਆ, ਹੈਂ। ਉਹਨੂੰ ਘਰ 'ਚ ਹੀ ਨਹੀਂ ਬਹਿਣ ਦੇਣ ਦੀ। ਦੇਖ, ਐਡੀ ਬੜੀ ਕੋਠੀ ਆਪਣੇ ਸਹੁਰਾ ਪਰਿਵਾਰ ਛੱਡ ਕੇ ਇੱਥੇ ਆਣ ਕੇ ਬੈਠੀ ਹੋਈ ਆ ਨਨਾਣ। ਆ ਦੇਖੋ, ਨਨਾਣਾਂ ਦਾ ਹੱਕ ਬਣਦਾ ਵਾ ਭਰਜਾਈ ਨੂੰ ਉਜਾੜਨਾ ਇੱਥੋਂ, ਹੈਂ? ਇੰਨੀ ਤਿੱਖੀ ਆ ਦੇਖ। ਆਦਮੀ ਉਹਦਾ ਗੁਜ਼ਰ ਗਿਆ, ਘਰ ਦੇ ਵਿੱਚ ਉਹਨੂੰ ਵੜਨ ਨਹੀਂ ਦਿੰਦੇ, ਸਾਰਾ ਪਿੰਡ ਜਿਹੜਾ ਉਹਦੇ ਨਾਲ ਆ ਕੁੜੀ ਦੇ, ਹੈਂ। ਐਡੀਆਂ ਕਰਤੂਤਾਂ ਮਾੜੀਆਂ ਕਿਉਂ ਹੋਂਦੀਆਂ ਸਹੁਰਿਆਂ ਦੀਆਂ? ਵੀ ਧੀਆਂ ਵਿਆਹਣ ਬਾਰੇ ਤੇ ਕਹਿ ਦਿੰਦੇ ਆ ਵੀ ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਸਾਡੇ ਕੋਲ ਸਭ ਕੁਝ ਮਹਾਰਾਜ ਨੇ ਦਿੱਤਾ ਹੋਇਆ। ਜਦੋਂ ਮਹਾਰਾਜ ਧੀਆਂ ਦੇ ਰਿਸ਼ਤੇ ਹੋ ਜਾਂਦੇ ਆ, ਆਹ ਵੇਖੋ ਕੋਠੀ ਦੇਖੋ, ਹੈਂ, ਆਹ ਵੇਖੋ ਕਿ ਕੋਠੀ ਵਿੱਚ ਹੱਕ ਨਹੀਂ ਬਣਦਾ ਹੈਗਾ ਉਦੋਂ ਕੁੜੀ ਦਾ ਰਹਿਣ ਦਾ, ਜਦੋਂ ਆਦਮੀ ਮਰ ਗਿਆ। ਜਦੋਂ ਆਦਮੀ ਜੀਂਦਾ ਹੁੰਦਾ, ਜੀਂਦੇ ਜੀ ਕਦਰ ਕਿਉਂ ਹੁੰਦੀ ਇੱਕ ਨੂੰਹ ਦੀ? ਦੱਸੋ। ਮਰਿਆਂ ਤੋਂ ਬਾਅਦ ਮੁੜ ਕੇ ਘਰੋਂ ਬੇਘਰ ਕੀਤਾ ਜਾਂਦਾ। ਆ ਦੇਖੋ ਬਾਹਰ ਹੀ। ਜਦੋਂ ਆਦਮੀ ਮਰ ਜਾਂਦੇ, ਉਦੋਂ ਹੱਕ ਦੇਣ ਤੋਂ ਸਾਰੇ ਹੀ ਹੱਥ ਖੜਾ ਕਰ ਜਾਂਦੇ ਆ। ਬੱਚਿਆਂ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ? ਇਹ ਸਰਕਾਰਾਂ ਨੂੰ ਅਪੀਲ ਆ ਮੇਰੀ ਵੀ ਸਰਕਾਰਾਂ ਕਿੱਥੇ ਸੁੱਤੀਆਂ ਵਾ? ਦੋਨਾਂ ਤਰ੍ਹਾਂ ਦਾ ਫੈਸਲਾ ਸੁਣ ਕੇ ਕਿਉਂ ਨਹੀਂ ਹੱਕ ਦਿੱਤਾ ਜਾਂਦਾ? ਅਸੀਂ ਖੜੇ ਆ ਧੀਆਂ ਦੇ ਹੱਕ ਦੇ ਵਿੱਚ।
ਕੋਈ ਗੱਲ ਨਹੀਂ, ਸਾਹਮਣੇ ਸਾਰਾ ਕੁਝ ਆਜੂ ਸਾਹਮਣੇ।
ਆ ਪੁੱਛੋ ਨੇ
ਅਸੀਂ ਖੜੇ ਆ ਹੱਕ ਸੱਚ ਦੇ। ਜੇ ਤੇਰੇ ਸਹੁਰੇ ਤੇ ਨਾ ਧੱਕਾ ਕਰਦੇ, ਹੱਕ ਨਹੀਂ ਦਿੰਦੇ, ਉੱਥੇ ਖੜੇ ਆ। ਉਹਦਾ ਹੱਕ ਅਸੀਂ ਦਿਵਾਣਾ, ਉਹਨੂੰ ਹੱਕ ਦਿਵਾਣਾ। ਉਹ ਵਿਆਹ ਕਰਾ ਕੇ ਆਈ, ਉਹਨੇ ਵਿਆਹ ਨਹੀਂ ਕੀਤਾ, ਠੀਕ ਹੈ ਨਾ?
ਹੱਕ ਦਬਾਉਣਾ, ਹੱਕ ਦਬਾ ਭੈਣੇ, ਹੱਕ ਦਬਾ। ਇੱਕ ਵਾਰੀ ਮੇਰੇ ਮੇਰਾ ਭਾਈ ਬਿਆਨ ਲੈ ਕੇ ਦੇ ਕੇ ਗਿਆ, ਮੇਰਾ ਭਾਈ ਬਿਆਨ ਦੇ ਕੇ
ਉਹਨੂੰ ਇੱਥੇ ਬਿਠਾ ਕੇ ਜਾਣਾ ਸੀ, ਠੀਕ ਹੈ ਨਾ? ਮਰਿਆ ਕਿੰਨਾ ਕੋ? ਤੁਹਾਡੇ ਕੋਲ ਮਰਿਆ, ਉਹਦੇ ਕੋਲ ਮਰਿਆ ਨਹੀਂ, ਤੁਹਾਡੇ ਕੋਲ ਮਰਿਆ ਵਾ।
ਸਾਡੀ ਗਲਤੀ ਤੇ ਵੀ ਸਰਪੇ ਕੀਤੀ।
ਉਹੀ ਤੇ ਆਖਿਆ।
ਨਹੀਂ, ਸਾਡੀ ਗਲਤੀ ਹੈ ਵੀ ਅਸੀਂ ਸਰਪੇ ਪਈ ਤੇ ਚੱਕਿਆ।
ਜੇ ਨਹੀਂ, ਦੁਖੀ ਕਿੰਨਾ ਕੁ ਹੋ ਕੇ ਮਰਿਆ? ਜੇ ਤੁਸੀਂ ਦਖਲਅੰਦਾਜ਼ੀ ਕੀਤੀ ਦੋਨਾਂ ਚ, ਫੇਰ ਹੀ ਦੁਖੀ ਹੋ ਕੇ ਮਰਿਆ।
ਭੈਣ ਆਪਦੇ ਘਰੇ ਆਉਣ ਦਾ ਦਖਲਅੰਦਾਜ਼ੀ ਗੁਰਦੁਆਰੇ ਚੱਲ ਪਿਆ।
ਨਹੀਂ, ਫਿਰ ਤੇ ਆਪਣੇ ਸਹੁਰੇ ਘਰ ਕਿਉਂ ਨਹੀਂ ਵਸਦੀ? ਸਹੁਰੇ ਘਰ ਕਿਉਂ ਨਹੀਂ ਵਸਦੀ? ਨਹੀਂ, ਤੇਰੇ ਸਹੁਰੇ ਘਰ ਕਿਉਂ ਨਹੀਂ ਤੂੰ ਆਪਣੇ ਵਸਦੀ?
ਤੇਰੇ ਵਾਸਤੇ ਗਲਤ ਫਹਿਮੀ ਨਹੀਂ ਪਾਤੀ, ਬੇਇਨਸਾਫ ਕਰ ਲਿਆ ਅੱਜ ਮੈਂ ਕਹਿੰਦੀ।
ਇਨਸਾਫ ਨਹੀਂ, ਅਸੀਂ ਹੱਕ ਸੱਚ ਤੇ ਖੜੇ ਆ।
ਇੱਥੇ ਜਿੰਦੇ ਲਾਏ ਕਿਉਂ ਲਾਏ?
ਜਿੰਦਰੇ ਲਾ ਕੇ ਬਾਹਰ ਕੱਢ ਰੱਖੀ ਆ ਨੂੰਹ ਘਰੋਂ ਬਾਹਰ। ਆ ਵੇਖੋ ਕਿੱਥੇ ਸੁੱਤੀਆਂ ਸਰਕਾਰਾਂ। ਕੀ ਗੱਲ, ਰਿਸ਼ਤੇ ਕਰਨ ਲੱਗੇ ਤੇ ਬੜੀ ਛੇਤੀ ਕਹਿੰਦੇ ਸਾਡੇ ਕੋਲ ਕੋਠੀਆਂ ਕਾਰਾਂ ਹੈਂ, ਮੁੜ ਕੇ ਭਰਜਾਈਆਂ ਬਾਹਰ ਕੱਢ ਦੇਣੀਆਂ। ਆਹ ਵੇਖ ਨਨਾਣ ਦੀ ਕਰਤੂਤ, ਆ ਵੇਖ, ਆ ਗੱਲ ਹੀ ਨਹੀਂ ਆਉਣ ਦਿੰਦੀ। ਆ ਕੋਠੀ ਤੇ ਬੇਈਮਾਨ ਹੋਣ ਦੀ, ਨਾਲੇ ਜ਼ਮੀਨ ਤੇ 5 ਕਿੱਲਿਆਂ ਦੇ, 5 ਕਿੱਲਿਆਂ ਪਿੱਛੇ ਕੱਢੀ ਪਈ ਭਰਜਾਈ ਆ।
ਕੋਈ ਉੱਥੇ ਡੀਐਮਸੀ ਪਹੁੰਚਿਆ, ਸੱਤ ਐਪਲੀਕੇਸ਼ਨ ਸਾਡੇ ਐਸਐਸਪੀ ਦੇ ਪਈਆਂ ਨੇ, ਅਸੀਂ ਰੋਜ਼ ਦੇ ਕੇ ਐਪਲੀਕੇਸ਼ਨ ਸਾਨੂੰ ਮਾਰਨ ਦੀ ਧਮਕੀਆਂ ਦਿੰਦੇ ਨੇ ਇਹ।
ਆਹ ਪੁੱਛ ਮੁੰਡਿਆਂ ਨੂੰ ਆਪ।
ਤੁਸੀਂ ਇਨਸਾਫ ਤਾਂ ਕਰੋ।
ਤੁਹਾਨੂੰ ਪਤਾ ਨਹੀਂ ਤੂੰ ਸਾਡੀ ਵੀ।
ਇਨਸਾਫ ਤੇ ਤੁਸੀਂ ਬਹੁਤ ਵਧੀਆ ਕਰਦੇ ਆ, ਇਨਸਾਫ ਤੇ ਬਹੁਤ ਵਧੀਆ ਕਰਦੇ। ਸਹੁਰੇ ਧੀਆਂ ਵਿਆਹੁਣ ਬਾਰੇ ਕਹਿੰਦੇ ਕੋਠੀਆਂ ਸਾਡੇ ਕੋਲ ਕਾਰਾਂ, ਮੁੜ ਕੇ ਕਹਿ ਦਿੰਦੇ ਹੱਥ ਖੜੇ। ਬਸ ਉਹੀ ਆਖਿਆ, ਮੁੜ ਕੇ ਕਹਿਣਾ ਕਬਜ਼ੇ ਕੋਠੀਆਂ ਤੋਂ ਬਾਹਰ ਕੱਢ ਦੇਣੇ ਆ। ਹੈਂ?
ਯਾਦ ਰੱਖੀ, ਰੱਬ ਇਨਸਾਫ
ਬੋਲ ਤੈਂ ਬੀਬੀ।
ਸਾਡੇ ਭਾਈ ਦੇ ਦੋ ਮਾਰੀ
ਲੈ। ਚੁਕੰਨ ਹੋ ਜਾਓ ਰਿਸ਼ਤੇ ਦੇਣ ਲੱਗੇ। ਕੁੜੀਆਂ ਦੇ ਪਰਿਵਾਰਾਂ ਨੂੰ ਕਹਿੰਦੀ, ਵੇਖ ਕੇ ਕੋਠੀਆਂ ਰਿਸ਼ਤੇ ਤੇ ਕਰ ਦਿੰਦੇ ਆ ਨਾ, ਜਦੋਂ ਮਾੜੀ ਜਿਹੀ ਕੋਈ ਉਨੀ ਨਿੱਕੀ ਆਦਮੀ ਨੂੰ ਹੋ ਜਾਂਦੀ ਨਾ, ਮੁੜ ਕੇ ਸਾਰਾ ਨਿਜ਼ਾਮ ਥੋਪ ਦਿੰਦੇ ਬਗਾਨੀ ਧੀ ਭੈਣ ਤੇ, ਵੀ ਇਹਨੇ ਬੰਦਾ ਮਾਰਤਾ ਜੀ, ਨਾ ਹੱਕ ਦੇ ਰਹੀਆਂ ਨਨਾਣਾਂ ਘਰ ਦੇ ਵਿੱਚੋਂ ਜਿੰਦੇ ਏਡੇ ਏਡੇ ਜਿੰਦਰੇ ਲਾ ਰੱਖੇ ਆ ਕੋਠੀਆਂ ਨੂੰ। ਨਿੱਕੀ ਜਿਹੀ ਬੱਚੀ ਉਹਦੀ, ਉਹਨੂੰ ਘਰੋਂ ਬੇਘਰ ਕਰਿਆ ਪਿਆ। 5 ਕਿੱਲਿਆਂ ਦੇ ਉੱਤੇ ਬੇਈਮਾਨ ਆ ਨਨਾਣਵਈਆ ਤੇ ਕੋਠੀ ਦੇ ਉੱਤੇ ਬੇਈਮਾਨ ਵੀ ਅਸੀਂ ਰਹਿਣਾ ਕੋਠੀ ਦੇ ਵਿੱਚ, ਵੀ ਅਸੀਂ ਇਹਨੂੰ ਰਹਿਣ ਨਹੀਂ ਦੇਣਾ। ਕੀ ਗੱਲ, ਸਰਕਾਰਾਂ ਹੱਕ ਨਹੀਂ ਦਵਾ ਸਕਦੀਆਂ? ਹੈਂ? ਪੰਜਾਬ ਪੁਲਿਸ ਕਿੱਥੇ ਸੁੱਤੀ ਆ? ਕਿਉਂ ਨਹੀਂ ਸੁਣਦੀ? ਕਿਉਂ ਨਹੀਂ ਪਿੰਡਾਂ ਦੇ ਵਿੱਚ ਜਾ ਕੇ ਕੁੜੀਆਂ ਨੂੰ ਹੱਕ ਦਵਾਇਆ ਜਾਂਦਾ? ਜਦੋਂ ਕੁੜੀਆਂ ਮਾਰ ਦਿੰਦੇ ਸਹੁਰੇ ਗਲ ਘੁੱਟ-ਘੁੱਟ ਕੇ, ਉਦੋਂ ਕਿਉਂ ਖਬਰਾਂ ਲਾਈਆਂ ਜਾਂਦੀਆਂ ਵਾ? ਹੈਂ? ਦੋ ਕੀ ਹੱਕ ਸੱਚ ਤੇ ਕਿਉਂ ਨਹੀਂ ਖੜਦੇ ਹੈਗੇ ਸਾਰੇ? ਜਦੋਂ
ਮੇਰੇ ਭਾਈ ਦੀ ਜਦੋਂ ਰੋਕਾ ਗਿਆ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ।
ਬਜ਼ੁਰਗ ਜਿਹੜੀ ਅੰਦਰ ਵਾੜ ਰੱਖੀ, ਜਿੰਦਰੇ ਮਾਰ ਕੇ ਬਜ਼ੁਰਗ ਜ਼ਮੀਨ ਕਰਕੇ ਅੰਦਰ ਵਾੜ ਰੱਖੀ ਨਨਾਣਾਂ ਨੇ। ਜ਼ਮੀਨ ਕਰਕੇ।
ਆਹ ਬੁੜੀ ਅੰਦਰ ਬੈਠੀ ਸੀ ਆ।
ਇਹ ਗੱਲ ਅਜੇ ਲਿਖਤੀ ਰੂਪ ਚ ਲੈਣਾ। ਆਹ ਘਰ ਆ ਕੁੜੀ ਦਾ ਤੇ ਜਿੱਥੋਂ ਨਨਾਣਾਂ ਨੇ ਕੱਢਿਆ ਸੀ ਬਾਹਰ। ਆਹ ਲੰਬਾਰੀ ਦੇਖੋ ਪੱਟੀ ਪਈ ਆ, ਸਮਾਨ ਸਮੂਨ ਸਾਰਾ ਉਹ ਕਰਿਆ ਪਿਆ ਵਿਚਾਰੀ ਦਾ ਘਰ ਵਾਲਾ ਮਰਨ ਤੋਂ ਬਾਅਦ। ਆਹ ਦੇਖ ਲਓ ਵੀ ਵੇਖ ਕੇ ਰਿਸ਼ਤੇ ਕਰੋ, ਮੈਂ ਤੇ ਇਹੋ ਕਹੂੰਗੀ ਵੀ ਕੋਠੀਆਂ ਕਾਰਾਂ ਨਾ ਦੇਖ ਕੇ ਵਿਆਹ ਕਰੋ। ਆਹ ਤੇ ਨੌਕ ਕਰਿਆ ਹੋਇਆ ਵੀ ਦੇਖ ਕੇ ਰਿਸ਼ਤੇ ਕਰੋ। ਸੰਗਤਾਂ ਨੂੰ ਬੇਨਤੀ ਆ ਵੀ ਇੰਨਾ ਨਾ ਵੇਖਿਆ ਕਰੋ। ਉਹ ਜ਼ਮੀਨ ਲੱਗਦੀ ਆ, 5 ਕਿੱਲੇ ਆਵੇ। ਆਹ ਘਰ ਆ, ਆਹ ਉਹ ਜ਼ਮੀਨ ਲੱਗਦੀ ਆ ਸਾਹਮਣੇ। ਆਹ ਜ਼ਮੀਨ ਆ 5 ਕਿੱਲੇ ਸਾਰੀ ਜਿਹੜੀ ਇਹ ਕੁੜੀ ਦੇ ਨਾਂ ਤੇ, ਤੇ ਜਿਹੜੀਆਂ ਨਨਾਣਾਂ ਧੱਕੇ ਕਰੀ ਜਾਂਦੀਆਂ ਤੇ ਜਵਾਈ ਜਿਹੜਾ ਉਹ ਧੱਕਾ ਕਰੀ ਜਾਂਦਾ ਇਹਨਾਂ ਨਾਲ। ਚਲੋ ਇਹ ਤਾਂ ਫਿਰ ਵੀ ਮੰਨ ਗਈ ਆ, ਕਹਿੰਦੀ ਮੇਰੇ ਨਾਲ ਸਹਿਮਤੀ ਨਾਲ ਰਹਿਣ ਵੀ, ਵੀ ਮੈਂ ਉਹ ਨਹੀਂ ਕਰਦੀ, ਜਿਹੜੀ ਮੇਰੀ ਕੁੜੀ ਦਾ ਹਿੱਸਾ ਮੇਰਾ ਉਹ ਦਵਾਇਆ ਜਾਵੇ, ਇਹਦੇ ਨਾਂ ਤੇ ਉਹ ਕਰਿਆ ਜਾਵੇ, ਮੇਰੇ ਨਾਂ ਤੇ ਨਾ ਕੀਤਾ ਜਾਵੇ। ਹਾਂ ਹਾਂ, ਘਰ ਹੈ ਤੁਹਾਡਾ ਇਹ? ਹੈਂ? ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ ਵੀ ਇਹਦਾ ਘਰ ਆ, ਇਹਦੇ ਨਾਂ ਤੇ ਆ ਤੇ ਘਰ ਵਾਲਾ ਇਹਦਾ ਮਰ ਗਿਆ ਵਾ। ਕਿਉਂ ਕੁੜੇ ਨਨਾਣਾਂ ਮਾਰਨ ਆਉਂਦੀਆਂ ਤੇਰੀਆਂ? ਉਹ ਦੇਖੋ ਸਾਹਮਣੇ ਕੰਧ ਤੇ ਬੈਠੀ ਹੋਈ ਆ, ਇਹ ਆਪਣੇ ਹੱਕ ਨੰਦੋਈਆ ਖੜਿਆ ਵਾ। ਉਹ ਦੇਖੋ ਪਰਦੇ ਨਾਲ ਉਧਰ ਵੇਖੋ ਪਰਾਂ ਖੜਿਆ ਹੋਇਆ ਹੈ। ਵੀ ਕਿਆ ਨਾਂ ਲੈਂਦੇ, ਹੁਣ ਵੇਖੋ ਧੱਕਾ ਨਹੀਂ ਹੈਗਾ। ਨਿੱਕੀ ਜਿਹੀ ਬੱਚੀ ਆ ਇਹਦੀ, ਕਿਆ ਨਾਂ ਦਾ 4 ਸਾਲ ਦੀ ਬੱਚੀ ਆ, ਉਹ ਆਪਣੇ ਘਰ ਦੇ ਵਿੱਚ ਬੈਠੀ, ਆਪਣੇ ਹੱਕ ਦੇ ਵਿੱਚ ਬੈਠੀ, ਇਹਦੇ ਨਾਂ ਤੇ ਆ ਇਹਦਾ ਸਾਰਾ ਕੁਝ, 5 ਕਿੱਲੇ ਜ਼ਮੀਨ ਆ, ਕੋਠੀ ਇਹਦੇ ਨਾਂ ਤੇ ਆ। ਤੇ ਨਨਾਣ ਭਈਆ ਜਿਹੜਾ ਉਹ ਕੱਢਦਾ ਪਿਆ, ਉਹ ਕੰਧਾਂ ਟੱਪ ਟੱਪ ਕੇ ਆਣ ਕੇ ਮਾਰਨ ਆਉਂਦੇ ਪਏ ਆ। ਆਹ ਦੇਖੋ, ਆਹ ਉੱਤੇ ਜ਼ਖਮ ਵੀ ਦੇਖੋ, ਇਹਦੇ ਰੋਬੜੇ ਉੱਤੇ ਪਏ ਹੋਏ ਸਿਰ ਦੇ ਉੱਤੇ। ਆਹ ਦੇਖੋ, ਆਹ ਅੱਜ ਜਦੋਂ ਮੈਂ ਇੱਧਰ ਆਉਂਦੀ ਉਦੋਂ ਭੱਜ ਜਾਂਦੀ ਆ, ਹੁਣ ਭੱਜ ਗਈ, ਪਰਾਂ ਭੱਜ ਗਈ ਆ। ਇੱਧਰ ਬੈਠੇ ਹੋਏ ਸਿੰਘ, ਬਾਕੀ 112 ਨੰਬਰ ਤੇ ਫੋਨ ਕਰਤਾ, ਪੁਲਿਸ ਵੀ ਆਂਦੀ ਪਈ ਆ। ਦੇਖਦੇ ਆ ਕੀ ਨਿਬੜਦਾ। ਪਿੰਡ ਦੀ ਪੰਚਾਇਤ ਵੀ ਆਈ ਆ, ਪੰਚਾਇਤ ਜਿਹੜੀ ਉਹ ਵੀ ਇਹਦੇ ਹੱਕ ਦੇ ਵਿੱਚ ਆ, ਆਂਢ ਗੁਆਂਢ ਜਿਹੜਾ ਵਾ ਉਹ ਵੀ ਇਹਦੇ ਹੱਕ ਦੇ ਵਿੱਚ ਨਾਅਰਾ ਦਿੰਦੇ ਆ ਵੀ ਇਹ ਕੁੜੀ ਸਹੀ ਆ, ਇਹਨੂੰ ਬਹਿਣ ਨਹੀਂ ਦਿੰਦੇ, ਧੱਕਾ ਕਰਦੇ ਆ। ਜੇ ਇੱਥੇ ਆਣ ਕੇ ਬਹਿੰਦੀ ਆ ਤੇ ਕਹਿ ਦਿੰਦੇ ਸਪਰੇਅ ਪੀ ਕੇ ਮਰ ਜਾਂਗੇ। ਨਨਾਣਾਂ ਕਹਿੰਦੀਆਂ ਅਸੀਂ ਇੱਥੇ ਨਹੀਂ ਵਾੜਨੀ ਹੈਗੀ, ਇਹਦਾ ਹੱਕ ਨਹੀਂ ਦੇਣਾ ਹੈਗਾ। ਤੁਸੀਂ ਦੱਸੋ, ਇਹੋ ਇੱਕ ਮੈਸੇਜ ਦੇਣਾ ਚਾਹੁੰਦੀ ਆ ਵੀ ਵੇਖ ਜਾਂਚ ਕੇ ਧੀਆਂ ਦੇ ਰਿਸ਼ਤੇ ਦਿਓ, ਕੋਠੀਆਂ ਤੇ ਜ਼ਮੀਨਾਂ ਵੇਖ ਕੇ ਨਾ ਦਿਓ। ਇੱਦਾਂ ਕਰਦੇ ਆ ਸਹੁਰੇ। ਆਹ ਦੇਖੋ, ਆਦਮੀ ਮਰਨ ਤੋਂ ਬਾਅਦ ਇੱਦਾਂ ਕੋਠੀਆਂ ਦੇ ਵਿੱਚ ਇੱਟੇ ਮਾਰ ਮਾਰ, ਕੰਧ ਟੱਪ ਟੱਪ, ਕੁੱਟ ਕੁਟਾਪਾ ਕਰ ਕਰਕੇ ਨਨਾਣਾਂ ਕੱਢਦੀਆਂ, ਸਹੁਰੇ ਕੱਢਦੇ ਆ।